ਅੱਜ ਸਾਡੇ ਤੇ ਜਦੋਂ ਸ਼ਰਾਬ ਨਾਲ ਸਾਡੇ ਮਾਝੇ ਦੇ ਵਿੱਚ ਬੜੀਆਂ ਹੀ ਮੌਤਾਂ ਹੋਈਆਂ, ਜਿਹੜੀ ਜ਼ਹਿਰੀਲੀ ਸ਼ਰਾਬ, ਜਿਹੜੀ ਕਿ ਪਿਛਲੀ ਸਰਕਾਰ ਦੇ ਕਾਂਗਰਸੀ ਐਮਐਲਏ ਦੇ ਪੀਏ ਨੇ ਫੈਕਟਰੀਆਂ ਲਾਈਆਂ ਜਾਂ ਉਹਨਾਂ ਦੇ ਸਾਥੀਆਂ ਦੀ ਸ਼ਰਾਬ ਵਿਕੀ, ਉਹਨਾਂ ਲੋਕਾਂ ਨੂੰ ਜਿਹੜੇ ਮਰ ਗਏ ਸੀ ਉਹਨਾਂ ਨੂੰ ਨਿਆਂ ਦਿਵਾਉਣ ਵਾਸਤੇ ਅਸੀਂ ਡੀਸੀ ਦਫ਼ਤਰ ਦੇ ਅੱਗੇ ਸਿਰਫ ਇਹੋ ਆਖਣ ਲਈ ਆਏ ਹਾਂ ਕਿ ਉਹਨਾਂ ਬੰਦਿਆਂ ਤੇ, ਜਿਹੜੇ ਜਾਇਜ਼ ਬੰਦੇ, ਉਹਨਾਂ ਤੇ ਪਰਚਾ ਕੀਤਾ ਜਾਵੇ, ਗਰੀਬਾਂ ਦੇ ਨਾ ਕੀਤਾ ਜਾਵੇ। ਗਰੀਬ ਬੰਦਿਆਂ ਦੇ ਪਰਚੇ ਕਰਤੇ ਤੇ ਜਿਹੜੇ ਐਮਐਲਏ ਦੇ ਪੀਏ, ਜਿਹੜੇ ਮੰਤਰੀ, ਉਹਨਾਂ ਨੂੰ ਛੱਡ ਦਿੱਤਾ ਗਿਆ। ਤੇ ਉਹਦੇ ਵਿੱਚ ਪੋਲੀਟੀਕਲ ਪਰਚਾ ਆਇਆ ਸਾਡੇ ਤੇ, ਉਹਦੀ ਜਿਹੜੀ ਤਰੀਕ ਸੀ ਅੱਜ, ਉਹ ਭੁਗਤਣ ਆਏ ਹਾਂ। ਤੇ ਵੇਖੋ, ਜਿਹੜਾ ਨਜਾਇਜ਼ ਕੰਮ ਹੋਇਆ ਪਿਛਲੀ ਸਰਕਾਰ ਦੇ ਵਿੱਚ ਤੇ ਉਹ ਨਜਾਇਜ਼ ਕੰਮ ਤੋਂ ਜਿਹੜਾ ਪਰਚਾ ਅੱਜ ਵੀ ਭੁਗਤ ਰਹੇ। ਇਸੇ ਤਰ੍ਹਾਂ ਜੇ ਐਮਐਲਏ ਮੰਤਰੀਆਂ ਨੂੰ ਖੱਜਲ ਖਰਾਬੀ ਹੁੰਦੀ ਆ ਤੇ ਇਸ ਤਰ੍ਹਾਂ ਕਿੰਨੇ ਜਿਹੜੇ ਆਮ ਲੋਕ ਹੋਣਗੇ, ਆਮ ਪਰਿਵਾਰ, ਜਿਨ੍ਹਾਂ ਤੇ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਪਰਚੇ ਕਰਾਏ ਹੋਣਗੇ, ਜਿਹੜੇ ਨਜਾਇਜ਼ ਜੇਲ੍ਹਾਂ 'ਚ ਬੈਠੇ ਹੋਣਗੇ ਤੇ ਜਿਹੜੇ ਨਜਾਇਜ਼ ਵਿਚਾਰੇ ਤਰੀਕਾਂ ਭੁਗਤਦੇ, ਵਕੀਲਾਂ ਨੂੰ ਪੈਸੇ ਦਿੰਦੇ, ਵਕੀਲਾਂ ਨੂੰ ਹਰ ਪੇਸ਼ੀ ਦੇ ਵਿਚਾਰੇ ਪੈਸੇ ਦਿੰਦੇ ਆ ਜਿਹੜੇ ਆਮ ਲੋਕ ਆ।
ਕਿੰਨੀ ਤਰੀਕ ਪਈ ਆ ਜੀ? ਹੁਣ ਕਿੰਨੀ ਤਰੀਕ ਪਈ ਤੁਹਾਨੂੰ?
ਹੁਣ ਦੋ ਕੇਸ, ਦੋ ਪਰਚੇ ਕੀਤੇ ਆ ਜਿਹੜੇ ਪੋਲੀਟੀਕਲ ਨਜਾਇਜ਼ ਪਰਚੇ ਹੋਏ ਸਾਡੇ ਸਾਰਿਆਂ ਦੇ। ਇੱਕ ਦੀ ਗਿਆਰਾਂ ਚਾਰ ਪਈ ਆ, ਇੱਕ ਦੀ ਚੌਵੀ ਚਾਰ ਪਈ ਆ। ਸਿਰਫ ਹਰਾਸਮੈਂਟ ਜਾਂ ਹੋਰ ਕੀ ਆਪਾਂ ਕਹਿ ਸਕਦੇ ਆ? ਤੇ ਇਹ ਤੋਂ ਇਹੋ ਸਾਬਤ ਹੁੰਦਾ ਕਿ ਜਿਹੜੀਆਂ ਪੁਰਾਣੀਆਂ ਪੋਲੀਟੀਕਲ ਪਾਰਟੀਆਂ, ਉਹਨਾਂ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ।
ਤੇ ਸਰ, ਕਿੰਨੀ ਤਰੀਕ ਪਈ ਹੁਣ?
ਇਹ ਮੇਰੇ ਖਿਆਲ ਗਿਆਰਾਂ ਚਾਰ, ਗਿਆਰਾਂ ਗਿਆਰਾਂ ਚਾਰ।
ਹਾਂਜੀ, ਯਾਰ ਯਾਰ।